ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਨੂੰ ਬਹੁਤ ਪਿਆਰੀ ਕਲੈਕਸ਼ਨ ਦੇਣ ਜਾ ਰਹੇ ਹਾਂ। ਹੁਣੇ ਹੁਣੇ ਮੈਂ ਹਫਤਾ ਦਸ ਦਿਨ ਪਹਿਲਾਂ ਹੀ ਵੀਡੀਓ ਪਾਈ ਸੀਗੀ ਤੇ ਬਹੁਤ ਸਾਰੀ ਡਿਮਾਂਡ ਸੀਗੀ। ਪ੍ਰਾਈਸ ਪਾਇਆ ਸੀਗਾ ਜੀ ਪੱਚੀ ਸੌ ਸਾਰੇ ਸੂਟਾਂ ਦਾ, ਤੇ ਇਹਨਾਂ ਦੇ ਵਿੱਚ ਤੁਹਾਨੂੰ ਅੱਜ ਦੀ ਵੀਡੀਓ 'ਚ ਪੱਚੀ ਸੌ ਵਾਲੇ ਤੇ ਸਾਢੇ ਅਠਾਈ ਸੌ ਵਾਲੇ ਸੂਟ ਮਿਲਣਗੇ ਜੀ, ਤੇ ਸਭ ਦਾ ਪ੍ਰਾਈਸ ਰਹੂਗਾ ਅੱਜ ਦੀ ਵੀਡੀਓ ਦਾ ਦੋ ਹਜ਼ਾਰ। ਜੋ ਵੀ ਸੂਟ ਤੁਸੀਂ ਲੈਣਾ ਹੈ ਦੋ ਹਜ਼ਾਰ ਦੇ ਵਿੱਚ ਆ ਜੀ, ਸ਼ਿਪਿੰਗ ਐਕਸਟਰਾ ਹੋਏਗੀ। ਤੇ ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਸਾਰੇ ਬ੍ਰਾਂਡਡ ਸੂਟ ਨੇ ਜੀ, ਰਾਖੀ ਬ੍ਰਾਂਡ ਦੇ ਸੂਟ ਰਹਿਣਗੇ। ਤੇ ਕਲੈਕਸ਼ਨ ਤੁਸੀਂ ਦੇਖ ਲਿਓ, ਇਹ ਜਿਨ੍ਹਾਂ ਕੋਲ ਵੀ ਗਏ ਹੋਏ ਨੇ ਸਭ ਨੇ ਬਹੁਤ ਜ਼ਿਆਦਾ ਇਹ ਫੈਬਰਿਕ ਨੂੰ ਪਸੰਦ ਕੀਤਾ। ਤੇ ਅਸੀਂ ਤੁਹਾਨੂੰ ਦੇ ਰਹੇ ਹਾਂ ਹੁਣ ਅੱਜ ਵਿੰਟਰ ਸੇਲ। ਬਹੁਤ ਸੋਹਣੀ ਕਲੈਕਸ਼ਨ ਹੈ ਜੀ ਇਹ ਸਾਰੀ, ਤੇ ਦੋ ਤਿੰਨ ਵੀਡੀਓ ਹੁਣ ਅਸੀਂ ਤੁਹਾਨੂੰ ਸੇਲ ਦੀਆਂ ਦਵਾਂਗੇ। ਠੀਕ ਹੈ ਜੀ, ਪ੍ਰੋਪਰ ਬ੍ਰਾਂਡ ਦੇ ਨਾਲ ਰਹਿਣਗੇ ਸੂਟ, ਰਾਖੀ ਬ੍ਰਾਂਡ ਦਾ ਸੂਟ ਆ। ਅਠਾਈ ਸੌ ਪੰਜਾਹ ਦਾ ਸੀਗਾ ਇਹ ਸੂਟ। ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਰਹਿਣਗੇ ਇਹ। ਇਹ ਹੈਗੇ ਨੇ ਪਿਓਰ ਪਸ਼ਮੀਨਾ ਦੇ ਸੂਟ। ਠੀਕ ਹੈ, ਤਿੰਨ ਮੀਟਰ ਦੀ ਸ਼ਰਟ ਆ, ਪ੍ਰਿੰਟਿੰਗ ਬਹੁਤ ਸੋਹਣੀ ਹੈ ਸਾਰੇ ਸੂਟ ਦੇ। ਇਹ ਰਹਿਣਗੀਆਂ ਸਾਈਡ ਤੇ ਇਹਨਾਂ ਦੀਆਂ ਬਾਜੂ, ਤੇ ਹੈਗਾ ਬੈਕ ਦਾ ਪੱਲਾ। ਤਿੰਨ ਤੋਂ ਵੀ ਸਵਾ ਤਿੰਨ ਮੀਟਰ ਦੀ ਸ਼ਰਟ ਰਹੂਗੀ ਜੇ। ਘੇਰੇ ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਪਿਓਰ ਪਸ਼ਮੀਨੇ ਦੀ ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ, ਤੇ ਨਾਲ ਰਹਿਣਗੇ ਇਹ ਬਿਲਕੁਲ ਲਾਈਟ ਵੇਟ ਪਸ਼ਮੀਨਾ ਸਟਾਈਲ ਦੇ ਸ਼ਾਲ ਇਹਨਾਂ ਦੇ, ਵੇਸ ਪਸ਼ਮੀਨਾ ਦੀ ਤਰ੍ਹਾਂ ਹੈ ਤੇ ਲਾਈਟ ਵੇਟ 'ਚ ਰਹਿਣਗੇ ਜੀ ਸਾਰੇ। ਠੀਕ ਹੈ, ਕਲਰ ਆਪਸ਼ਨ ਦਿੰਨੇ ਆ। ਇਹ ਪੀਕੌਕ ਕਲਰ ਦਿਖਾਇਆ ਤੇ ਵਿੱਚ ਇੱਕ ਇਹਦੇ ਹੈਗਾ ਕਾਫੀ ਜਿਹਾ ਕਲਰ, ਬਰਾਊਨ ਕਾਫੀ ਕਲਰ ਆ, ਤੇ ਦੋ ਕਲਰ ਨੇ ਜੀ ਹੁਣ ਇਹਦੇ ਵਿੱਚ। ਪ੍ਰਾਈਸ ਹੈਗਾ ਜਿਹੜੀ ਸਾਰੀ ਵੀਡੀਓ ਦਾ ਦੋ ਹਜ਼ਾਰ। ਤੇ ਨੈਕਸਟ ਬਹੁਤ ਸੋਹਣਾ ਸੂਟ ਆ, ਇਹ ਵੀ ਰਾਖੀ ਬ੍ਰਾਂਡ ਦਾ ਹੀ ਸੂਟ ਆ। ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗਾ। ਇਹ ਅਠਾਈ ਸੌ ਵਾਲੇ ਸੂਟ ਸੀਗੇ ਜੀ, ਕੋਈ ਕੋਈ ਬਿਲਕੁਲ ਨਵਾਂ ਸੈੱਟ ਆ ਵਿੱਚ, ਤੇ ਇਹ ਜਿਹੜੇ ਅਸੀਂ ਸ਼ਾਪ ਤੇ ਹੀ ਕਈ ਵਾਰੀ ਸੇਲ ਕੀਤੇ ਇਹ ਸੂਟ। ਬਹੁਤ ਸੋਹਣਾ ਪ੍ਰਿੰਟ ਆ, ਹਾਈਲਾਈਟ ਆ ਜੀ ਸਾਰਾ ਇਹ ਮਿਰਰ ਵਰਕ ਦੇ ਨਾਲ, ਸੌਰੀ ਮਿਰਰ ਪੱਤੀ ਦੇ ਨਾਲ, ਇਹ ਜਿਹੜੀ ਗੋਟਾ ਪੱਤੀ ਹੁੰਦੀ ਆ। ਬਾਜੂ ਐਕਸਟਰਾ, ਬੈਕ ਦਾ ਘੇਰਾ। ਠੀਕ ਹੈ, ਸਾਰਾ ਸੂਟ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇਹਦੇ ਵਿੱਚ ਮਿਲਣਗੇ ਜੀ ਤੁਹਾਨੂੰ ਤਿੰਨ ਚਾਰ ਕਲਰ। ਇਹ ਬਿਲਕੁਲ ਨਵਾਂ ਸੈੱਟ ਆ, ਪਹਿਲਾਂ ਦਿਖਾਇਆ ਸੀਗਾ, ਡਿਜ਼ਾਈਨਿੰਗ ਦਾ ਫਰਕ ਸੀ। ਇਹ ਵੀ ਰਾਖੀ ਬ੍ਰਾਂਡ ਦਾ ਸੂਟ ਆ। ਇਹ ਵੀ ਹੈਗਾ ਪਸ਼ਮੀਨਾ ਸਟਾਈਲ ਦੇ ਵਿੱਚ ਸ਼ਾਲ ਹੈ, ਬਟ ਦੁਪੱਟੇ ਦੀ ਤਰ੍ਹਾਂ ਜੀ, ਲਾਈਟ ਵੇਟ ਦੇ ਵਿੱਚ। ਕੁਛ ਇਦਾਂ ਦੀ ਲੁੱਕ ਹੈ ਇਸ ਸੂਟ ਦੀ। ਤੇ ਨੈਕਸਟ ਮੈਂ ਤੁਹਾਨੂੰ ਫੋਟੋ ਤੇ ਦਿਖਾਨੀ ਆ, ਕਲਰ ਆਪਸ਼ਨ ਦੇਖ ਲਓ ਤੁਸੀਂ। ਇਹ ਹੈਗਾ ਪਰਪਲ ਕਲਰ, ਸੇਮ ਹੀ ਡਿਜ਼ਾਈਨ ਦੇ ਵਿੱਚ। ਠੀਕ ਹੈ, ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਇੱਕ ਇਹ ਕਲਰ ਇਹਦੇ ਵਿੱਚ ਗੋਲਡਨ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ। ਠੀਕ ਹੈ ਜੀ, ਸੇਮ ਹੀ ਡਿਜ਼ਾਈਨਿੰਗ ਦੇ ਵਿੱਚ। ਇੱਕ ਕਲਰ ਇਹ ਰਹੇਗਾ ਜੀ ਇਹਦੇ ਵਿੱਚ ਗ੍ਰੀਨ ਟੋਨ ਦੇ ਉੱਪਰ, ਬਿਲਕੁਲ ਡਾਰਕ ਕਲਰ। ਬਹੁਤ ਪਿਆਰੇ ਪਿਆਰੇ ਆ। ਚਾਰ ਸੂਟ ਨੇ ਤੇ ਚਾਰਾਂ ਦੇ ਕਲਰ ਬਹੁਤ ਸੋਹਣੇ ਆ। ਪ੍ਰਾਈਸ ਹੈਗਾ ਜੀ ਸਾਰੀ ਵੀਡੀਓ ਦਾ ਦੋ ਹਜ਼ਾਰ। ਇਹ ਦੇਖੋ, ਅਠਾਈ ਸੌ ਪੰਜਾਹ ਵਾਲੇ ਸੂਟ ਨੇ ਜਿਹੜੇ ਵਾਲੇ ਦਿਖਾ ਰਹੀ ਹਾਂ ਮੈਂ ਤੁਹਾਨੂੰ। ਇਹਨਾਂ 'ਚ ਇੱਕ ਇੱਕ ਦੋ ਦੋ ਪੀਸ ਪਏ ਆ, ਇਹ ਅੱਜ ਤੁਹਾਨੂੰ ਸਾਰੇ ਦੋ ਹਜ਼ਾਰ 'ਚ ਦੇ ਰਹੇ ਹਾਂ ਜੀ। ਇਹ ਹੈਗਾ ਜੀ ਪਿਓਰ ਪਸ਼ਮੀਨੇ ਦਾ ਸੂਟ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਸੂਟ ਨੇ ਅੱਜ ਦੇ ਸਾਰੇ। ਠੀਕ ਹੈ, ਇੱਦਾਂ ਕਿ ਧੁੱਪ ਬਹੁਤ ਤੇਜ਼ ਹੋਣ ਲੱਗ ਗਈ ਹੈ। ਇਹ ਸੂਟ ਹੁਣ ਅਸੀਂ ਸਾਰੇ ਕੱਢ ਰਹੇ ਹਾਂ, ਆਪਣੀ ਕੋਸਟ ਤੋਂ ਵੀ ਜ਼ਿਆਦਾ ਘੱਟ ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਸਾਰੇ। ਇਹ ਇੱਕ ਸੂਟ ਇਹ ਰਹੂਗਾ ਜੀ ਚੈੱਕ ਦੇ ਵਿੱਚ, ਹਲਕਾ ਹਲਕਾ ਜਿਹਾ ਚੈੱਕ ਹੈ ਇੱਦਾਂ। ਠੀਕ ਹੈ, ਬਹੁਤ ਸਾਰੇ ਸੂਟ ਸੇਲ ਕੀਤੇ ਹੋਏ ਆ। ਇਹ ਅਠਾਈ ਸੌ ਤਿੰਨ ਹਜ਼ਾਰ ਦੇ ਲਗਭਗ ਸੂਟ ਨੇ ਜੀ ਸਾਰੇ। ਇਹ ਸਿੰਗਲ ਸਿੰਗਲ ਜਿਹੇ ਸੂਟ ਨੇ ਜਿਹੜੇ ਤੁਹਾਨੂੰ ਉਹ ਦਿਖਾ ਰਹੀ ਹਾਂ। ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਦੋ ਹਜ਼ਾਰ ਤੇ ਸ਼ਿਪਿੰਗ ਐਕਸਟਰਾ ਰਹੇਗੀ। ਪਲੀਜ਼ ਤੁਸੀਂ ਨਾਲ ਦੀ ਨਾਲ ਦੋ ਹਜ਼ਾਰ ਅੱਸੀ ਪਵਾਈ ਜਾਇਓ। ਅੱਸੀ ਰੁਪਏ ਸ਼ਿਪਿੰਗ ਚਾਰਜੇਸ ਆ ਪੰਜਾਬ ਦੇ ਵਿੱਚ। ਤੇ ਇਹ ਦੇਖੋ, ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਠੀਕ ਹੈ, ਬਰੋਕੇਟ ਸਟਾਈਲ ਦੇ ਵਿੱਚ ਸੂਟ ਹੈ, ਪਿਓਰ ਪਸ਼ਮੀਨੇ ਦਾ, ਤਿੰਨ ਮੀਟਰ ਦੀ ਸ਼ਰਟ ਦੇ ਨਾਲ, ਬੈਕ ਦੇ ਪੱਲੇ ਤੇ ਬਾਰਡਰ ਹੈ ਤੇ ਬਾਜੂ ਤੇ ਬਾਰਡਰ ਹੈ। ਕਲਰ ਹੈਗਾ ਜੀ ਰੈੱਡ, ਰੈੱਡ ਮੈਰੂਨ। ਇਹਦੀ ਸਲਵਾਰ ਆ ਪਿਓਰ ਪਸ਼ਮੀਨੇ ਦੇ। ਇਹ ਹੈਗਾ ਇਹਦਾ ਸ਼ਾਲ ਲੰਮਾ ਚੌੜਾ ਬਰੋਕੇਟ ਦਾ। ਇੱਕ ਸੂਟ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ ਜੀ ਰਸਟੀ ਮੈਰੂਨ ਕਲਰ, ਬਹੁਤ ਸੋਹਣਾ ਕਲਰ ਆ। ਇਹ ਸੈਂਟਰ ਆ ਜਾਏਗਾ ਜੀ ਨੈਕ ਦਾ ਤੇ ਨੀਚੇ ਘੇਰਾ ਹੈ। ਇਹ ਹੈਗਾ ਪ੍ਰਿੰਟਡ ਇਹਦਾ ਸ਼ਾਲ। ਬਹੁਤ ਸਾਰੀ ਡਿਮਾਂਡ ਸੀਗੀ ਇਹਨਾਂ ਸੂਟਾਂ ਦੀ। ਪ੍ਰਿੰਟਡ ਸ਼ਾਲ ਦੇ ਨਾਲ ਇਹ ਸੂਟ। ਇੱਕ ਕਲਰ ਮਿਲ ਜਾਏਗਾ ਜੀ ਤੁਹਾਨੂੰ ਬਰੋਕੇਟ ਦੇ ਵਿੱਚ ਇਹ ਰੈੱਡ ਮੈਰੂਨ, ਇਹ ਮੈਰੂਨ ਸ਼ੇਡ ਆ। ਸਾਰੀ ਸ਼ਰਟ ਇੱਦਾਂ ਰਹੇਗੀ, ਤਿੰਨ ਮੀਟਰ ਦੀ ਸ਼ਰਟ ਆ, ਤਿੰਨ ਮੀਟਰ ਦੀ ਇਹਦੇ ਨਾਲ ਹੈਗੀ ਹੈ ਸਲਵਾਰ ਤੇ ਢਾਈ ਮੀਟਰ ਦਾ ਹੈਗਾ ਜੀ ਦੁਪੱਟਾ। ਕੁਛ ਇੱਦਾਂ ਦੀ ਲੁੱਕ ਹੈ ਇਸ ਦੇ ਸ਼ਾਲ ਦੀ। ਠੀਕ ਹੈ ਜੀ, ਇਹ ਵਾਲਾ ਇਹਦਾ ਸਟਾਈਲ ਆ, ਦੇਖੋ ਜਿੱਦਾਂ ਪਾਰਟੀ ਵੇਅਰ ਸੂਟ ਹੁੰਦਾ, ਇੱਦਾਂ ਦੀ ਲੁੱਕ ਆ ਰਹੀ ਹੈ ਬਿਲਕੁਲ।
ਨੈਕਸਟ ਹੈਗਾ ਜੀ ਬਲੈਕ ਕਲਰ ਦੇ ਉੱਪਰ। ਇਹ ਪ੍ਰਿੰਟ ਨੂੰ ਸਭ ਨੇ ਬਹੁਤ ਪਸੰਦ ਕੀਤਾ। ਕਾਫੀ ਸਾਰੇ ਸੂਟ ਮੰਗਾਏ ਤੇ ਮੈਂ ਇਹ ਜਦੋਂ ਇਹਨਾਂ ਦੇ ਮਤਲਬ ਕਿ ਹਰ ਇੱਕ ਦੀ ਪਸੰਦ ਬਣ ਗਿਆ ਸੀ ਇਹ ਵਾਲਾ ਸੂਟ। ਠੀਕ ਹੈ ਜੀ, ਦੇਖੋ ਇਹਦਾ ਕਲਰ ਪ੍ਰਿੰਟ, ਬਹੁਤ ਸੋਹਣੀ ਪ੍ਰਿੰਟਿੰਗ ਆ। ਤੇ ਇਹ ਹੈਗੀ ਇਹਦੀ ਸਲਵਾਰ, ਉਹ ਵੀ ਪ੍ਰਿੰਟ ਦੇ ਉੱਪਰ, ਸਲਵਾਰ ਦੇ ਉੱਪਰ ਛੋਟਾ ਪ੍ਰਿੰਟ ਆ। ਬਲੈਕ ਕਲਰ ਦਾ ਸੂਟ ਹੈ ਇਹ ਤੇ ਨਾਲ ਹੈਗੀ ਇਹਦੇ ਪਿਓਰ ਪਸ਼ਮੀਨਾ ਦੇ ਲਾਈਟ weight ਸ਼ਾਲ ਤੇ ਪ੍ਰਾਈਸ ਹੈਗਾ ਜੀ ਦੋ ਹਜ਼ਾਰ, ਦੋ ਹਜ਼ਾਰ ਦਾ ਸੂਟ ਆ। ਇਹਦੇ ਵੀ ਤੁਹਾਨੂੰ ਕਲਰ ਮਿਲ ਜਾਣਗੇ, ਮੈਰੂਨ ਸ਼ੇਡ। ਠੀਕ ਹੈ, ਮੈਰੂਨ ਦੀ ਸਲਵਾਰ ਦਾ ਪ੍ਰਿੰਟ ਦੇਖ ਲਓ ਤੁਸੀਂ। ਇਹ ਹੈਗਾ ਇਹਦਾ ਸ਼ਾਲ। ਇੱਕ ਇਹ ਬਹੁਤ ਪਿਆਰਾ ਸ਼ੇਡ ਆ, ਸਕਾਈ ਜਿਹਾ, ਫਰੋਜ਼ੀ, ਸਕਾਈ ਫਰੋਜ਼ੀ ਜਿਹਾ, ਗ੍ਰੀਨਿਸ਼ ਟੋਨ ਤੇ, ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਠੀਕ ਹੈ ਜੀ, ਤੇ ਇੱਕ ਪ੍ਰਿੰਟ ਇਹ ਆ, ਇਹ ਵੀ ਪ੍ਰਿੰਟ ਪਿਆਰਾ, ਸੇਮ ਹੀ ਡਿਜ਼ਾਈਨ, ਸੇਮ ਹੀ ਬ੍ਰਾਂਡ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗੀ ਹੈ ਜੀ ਸ਼ਰਟ। ਦੇਖੋ ਕਿੰਨੇ ਸੋਹਣੇ ਕਲਰ ਡਿਜ਼ਾਈਨ ਇਹਨਾਂ ਸੂਟਾਂ ਦੇ, ਪ੍ਰਿੰਟ ਕਿੰਨੇ ਪਿਆਰੇ ਆ। ਇੱਕ ਪ੍ਰਿੰਟ ਹੈਗਾ ਇਹ ਗ੍ਰੀਨ ਟੋਨ ਤੇ, ਇਹਦੇ ਨਾਲ ਪਲੇਨ ਸਲਵਾਰ ਆ ਪਿਓਰ ਪਸ਼ਮੀਨਾ ਦੇ। ਤੇ ਜਿਹੜਾ ਸ਼ਰਟ ਦਾ ਡਿਜ਼ਾਈਨ ਆ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ, ਕਲਰ ਵੀ ਕਿੰਨਾ ਪਿਆਰਾ ਹੈ। ਡਿਸਕਾਊਂਟਡ ਪੀਸ ਨੇ, ਨੈਕਸਟ ਟਾਈਮ ਫਿਰ ਤੋਂ ਉਹੀ ਪੱਚੀ ਸੌ, ਦੋ ਹਜ਼ਾਰ, ਕਿਉਂਕਿ ਇਹ ਹੈਗੇ ਨੇ ਸਾਰੇ ਕੁਆਂਟੀਟੀਆਂ ਦੇ ਤੇ ਸਿੰਗਲ ਪੀਸ ਸਾਡੇ ਪਾਸ। ਤੁਸੀਂ ਇਹਨਾਂ ਦੇ ਵਿੱਚ ਦੇਖਿਆ ਹੋਵੇਗਾ ਪਹਿਲਾਂ ਕਿੰਨੇ ਕਿੰਨੇ ਸਾਰੇ ਸੂਟ ਹੁੰਦੇ ਸੀ ਤੇ ਹੁਣ ਇਹ ਇੱਕ ਇੱਕ ਦੋ ਦੋ ਪੀਸ ਹੀ ਰਹਿ ਗਏ। ਇਹ ਹੈਗਾ ਕੁਛ ਨਵਾਂ, ਇਦਾਂ ਨੈਕ ਤੇ ਬਾਰਡਰ। ਠੀਕ ਹੈ ਜੀ, ਬਹੁਤ ਸੋਹਣਾ। ਤੇ ਸਾਰੇ ਸੂਟ ਦੇ ਫੋਰ ਸਾਈਡ ਬਾਰਡਰ ਦਿੱਤਾ ਹੋਇਆ, ਤੁਸੀਂ ਇਹਨੂੰ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ ਸੂਟ ਨੂੰ। ਨੀਚੇ ਘੇਰਾ ਤੇ ਫੋਰ ਸਾਈਡ ਇਹ ਬਾਰਡਰ ਦਿੱਤਾ ਹੋਇਆ ਸ਼ਰਟ ਦੇ ਫਰੰਟ ਨੂੰ। ਠੀਕ ਹੈ, ਜਿਹੜੀ ਬੈਕ ਹੈ ਜੀ, ਬੈਕ ਰਹੂਗੀ ਪਲੇਨ ਤੇ ਇਹ ਹੈਗਾ ਬੈਕ ਪੱਲੇ ਦਾ ਬਾਰਡਰ। ਠੀਕ ਹੈ, ਤੇ ਇਹ ਹੈਗਾ ਜੀ ਬਾਜੂ ਦਾ ਬਾਰਡਰ, ਉਰੇ ਤੱਕ ਰਹੇਗਾ ਬੈਕ ਪੱਲੇ ਦਾ ਬਾਰਡਰ। ਤਿੰਨ ਮੀਟਰ ਦੀ ਸ਼ਰਟ ਹੈ, ਵੀ ਕੁਛ ਅਲੱਗ ਜਿਹੀ ਚੀਜ਼ ਆ, ਬਹੁਤ ਸੋਹਣੀ। ਇਹ ਵੀ ਪਿਓਰ ਪਸ਼ਮੀਨੇ ਤੇ ਹੈ। ਇਹਦੇ ਨਾਲ ਹੈਗਾ ਲਾਈਟ weight ਪਸ਼ਮੀਨੇ ਦਾ ਸ਼ਾਲ, ਐਦਾਂ ਬਾਰਡਰਾਂ ਵਾਲਾ, ਲੰਮਾ ਚੌੜਾ। ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ ਜੀ। ਦੂਜਾ ਹੈਗਾ ਰਸਟੀ ਮੈਰੂਨ ਜਿਹਾ ਸ਼ੇਡ ਆ ਜਾਂਦਾ ਹੈ, ਇਹਦੇ ਨਾਲ ਮੈਰੂਨ ਕਲਰ ਦੀ ਸਲਵਾਰ ਰਹੇਗੀ। ਕੁਛ ਇਦਾਂ ਡਿਜ਼ਾਈਨਿੰਗ। ਠੀਕ ਹੈ ਜੀ, ਲਾਈਨਿੰਗ ਲਗਾ ਕੇ ਬਣਾ ਲਿਓ, ਸੂਟਾਂ ਦੀ ਗ੍ਰੇਸ ਹੀ ਹੋਰ ਹੋਏਗੀ ਕਿਉਂਕਿ ਪਿਓਰ ਹੈ ਸਾਰੇ ਇਹ। ਪਿਓਰ ਦਾ ਕੱਪੜਾ ਛਿੱਜਣ ਦਾ ਡਰ ਰਹਿੰਦਾ ਹੈ ਜਿਹੜੇ ਪਸ਼ਮੀਨੇ ਦੇ ਹੁੰਦੇ ਆ। ਇਹ ਹੈਗਾ ਜੀ ਡਬਲ ਸ਼ੇਡ ਦੇ ਵਿੱਚ ਬਹੁਤ ਪਿਆਰੀ ਲੁੱਕ ਦਾ ਸੂਟ ਆ, ਠੀਕ ਹੈ। ਇਹ ਹੈਗੀ ਇਹਦਾ ਬੈਕ ਦਾ ਬਾਰਡਰ ਸੇਮ ਹੀ, ਤੇ ਇਹ ਐਕਸਟਰਾ ਦਿੱਤੀਆਂ ਹੋਈਆਂ ਨੇ ਬਾਜੂ। ਇਹ ਸਲਵਾਰ ਹੈ ਜੀ। ਇਹ ਹੈਗਾ ਇਹਦਾ ਬਹੁਤ ਪਿਆਰਾ ਜਿਹਾ ਲਾਈਟ ਵੇਟ ਸ਼ਾਲ। ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ। ਦੂਜਾ ਹੈਗਾ ਨੀਲ ਬਲੂ, ਰਾਇਲ ਬਲੂ ਦੇ ਵਿੱਚ, ਠੀਕ ਹੈ। ਤੇ ਇੱਕ ਸੂਟ ਦਿੰਦੇ ਹਾਂ ਤੁਹਾਨੂੰ ਇਹ ਪੱਤਿਆਂ ਵਾਲਾ ਡਿਜ਼ਾਈਨ, ਬਹੁਤ ਪਸੰਦ ਕੀਤਾ ਸਾਰਿਆਂ ਨੇ ਇਹ ਵਾਲਾ ਸੂਟ, ਬਹੁਤ ਸਾਰੇ ਸੈੱਟ ਸੇਲ ਕੀਤੇ ਆ ਕਿਉਂਕਿ ਵੀਡੀਓ 'ਚ ਵਾਰ-ਵਾਰ ਸੂਟ ਨਹੀਂ ਪਾਉਂਦੇ ਹੈਗੇ। ਬਾਕੀ ਸੂਟਾਂ ਦੀ ਅਸੀਂ ਬੁਕਿੰਗ ਲੈ ਲੈਂਦੇ ਹਾਂ ਇੱਕ ਇੱਕ ਸੂਟ ਵੀਡੀਓ 'ਚ ਦਿਖਾ ਕੇ, ਫਿਰ ਉੱਦਾਂ ਹੀ ਸੈੱਟ ਵਾਈਜ਼ ਮੰਗਾਈ ਜਾਂਦੇ ਹਾਂ। ਜਿਨ੍ਹਾਂ ਦੀ ਬੁਕਿੰਗ ਹੁੰਦੀ ਹੈ ਜੀ ਉਹਨਾਂ ਨੂੰ ਭੇਜ ਕੇ, ਤੇ ਬਾਕੀ ਜਿਹੜਾ ਹੁਣ ਇਹ ਇੱਕ ਇੱਕ ਦੋ ਦੋ ਸੂਟ ਰਹਿ ਗਏ, ਮੌਸਮ ਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਸੇਲ ਤੇ ਕੱਢੇ ਆ ਸੂਟਾਂ ਨੂੰ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਉਹਦੀ ਫੋਟੋ ਭੇਜ ਕੇ ਪੇਮੈਂਟ ਕਰਵਾ ਕੇ, ਪਲੱਸ ਸ਼ਿਪਿੰਗ ਰਹੇਗੀ ਜੀ, ਜ਼ਰੂਰ ਯਾਦ ਨਾਲ ਪਾ ਦਿਓ, ਬਾਰ-ਬਾਰ ਐਂਟਰੀਆਂ ਨਹੀਂ ਪਵਾਉਣੀਆਂ, ਠੀਕ ਹੈ ਜੀ। ਇਹ ਹੈਗਾ ਇਸ ਬਲੈਕ ਕਲਰ ਦੇ ਸ਼ਾਲ ਦਾ ਪ੍ਰਿੰਟ। ਇਹ ਵਾਲੀ ਲੁੱਕ ਹੈ ਸੂਟ ਦੀ, ਬਹੁਤ ਸੋਹਣੀ ਲੁੱਕ ਹੈ। ਦੇਖੋ ਕੁਛ ਇੱਦਾਂ ਪਾਕਿਸਤਾਨੀ ਸਟਾਈਲ 'ਚ ਵੀ ਤੁਸੀਂ ਬਣਾ ਸਕਦੇ ਹੋ ਇਹਦੀ ਲੂਜ਼ ਬਾਜੂ ਦੇ ਨਾਲ, ਬਾਕੀ ਉਹ ਜਿੱਦਾਂ ਤੁਸੀਂ ਆਪਣੇ ਅਕੋਰਡਿੰਗ ਬਣਾਉਣਾ ਇਹਨੂੰ ਬਣਾ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਆਫਰ ਵਾਲੇ ਸੂਟ ਨੇ, ਜਲਦੀ ਜਲਦੀ ਇਹਨਾਂ ਦਾ ਲਾਹਾ ਲੈ ਲਓ। ਤੇ ਬੁਕਿੰਗ ਜੇ ਪੇਮੈਂਟ ਤੁਹਾਡੀ ਆਊਗੀ ਪਹਿਲਾਂ ਆਏਗੀ, ਮਤਲਬ ਆਨਲਾਈਨ ਪੇਮੈਂਟ ਰਹੇਗੀ ਸਾਰੀ, ਤੇ ਫਿਰ ਤੁਹਾਡਾ ਸੂਟ ਕਨਫਰਮ ਹੋਏਗਾ। ਤੁਸੀਂ ਆਪਣਾ ਐਡਰੈਸ ਸੈਂਡ ਕਰਿਓ, ਅਸੀਂ ਤੁਹਾਨੂੰ ਸਾਰੇ ਸੂਟ ਕੋਰੀਅਰ ਕਰਵਾ ਦਾਂਗੇ। ਬਾਕੀ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.